ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਅੱਜ ਬਹੁਤ ਟਾਈਮ ਦੇ ਬਾਅਦ ਬਲੌਗ ਬਣਾਉਣ ਜਾ ਰਹੇ ਹਾਂ ਤੇ ਅਸੀਂ ਸਾਰੇ ਜਾਣੇ ਹੋ ਚੁੱਕੇ ਹਾਂ ਰੈਡੀ ਤੇ ਅਸੀਂ ਚੱਲੇ ਹਾਂ ਆਪਣੇ ਪਿੰਡ। ਉੱਥੇ ਹੈਗਾ ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ ਤੇ ਅਸੀਂ ਰਾਤ ਨੂੰ ਉੱਥੇ ਰਵਾਂਗੇ ਤੇ ਅਸੀਂ ਸਾਰਾ ਸਾਰਾ ਕੰਮ ਕੁਮ ਕਰ ਲਿਆ ਤੇ ਅਸੀਂ ਉੱਥੇ ਜਾ ਕੇ ਪਹੁੰਚਦੇ ਹਾਂ। ਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਦਾਲਾਂ ਸਬਜ਼ੀਆਂ ਅਸੀਂ ਹੀ ਬਣਾਵਾਂਗੇ, ਵੀ ਆਪਾਂ ਥੋੜ੍ਹੇ ਜਿਹੇ ਜਾਣਿਆਂ ਨੇ ਹੀ ਕਰਵਾਉਣਾ ਸੀਗਾ, ਜ਼ਿਆਦਾ ਜਾਣਿਆਂ ਨੂੰ ਨਹੀਂ ਬੁਲਾਇਆ ਗਿਆ, ਤਾਂ ਕਰਕੇ ਸਿਰਫ ਕੁੜੀਆਂ ਕੁੜੀਆਂ ਨੂੰ ਹੀ ਬੁਲਾਇਆ ਗਿਆ ਵਾ। ਅਤੇ ਅਸੀਂ ਹੁਣ ਹੰਬੜਾ ਹੰਬੜਾ ਜਾ ਕੇ ਅਸੀਂ ਗੁਰਨੂਰ ਨੂੰ ਚੱਕਾਂਗੇ। ਇੰਨੇ ਟਾਈਮ ਦੇ ਵਿੱਚ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਸਾਡੇ ਨਾਲ ਬਣੇ ਰਹੋ ਬਲੌਗ ਦੇ ਐਂਡ ਤੱਕ। ਅਤੇ ਅਸੀਂ ਪਹੁੰਚ ਚੁੱਕੇ ਹਾਂ ਗੁਰਨੂਰ ਦੇ ਘਰ ਦੇ ਕੋਲੇ ਅਤੇ ਤੁਹਾਨੂੰ ਪਹੁੰਚ ਕੇ ਉਹਨੂੰ ਅਸੀਂ ਚੱਕਦੇ ਹਾਂ। ਔਰ ਆ ਰਿਹਾ ਗੁਰਨੂਰ ਸਿੰਘ ਅਤੇ ਗੁਰਨੂਰ ਸਿੰਘ ਨੇ ਵੀ ਆਪਦੀ ਪੈਕਿੰਗ ਕੀਤੀ ਹੋਈ ਆ। ਮੈਂ ਗੁਰਨੂਰ ਨੂੰ ਹੱਸਦੀ ਸੀ, ਗੁਰਨੂਰ ਹੈਲੋ, ਗੁਰਨੂਰ ਹੱਸਦਾ ਸੀ, ਮੈਂ ਸਤਿ ਸ਼੍ਰੀ ਅਕਾਲ ਮਾਸੀ ਜੀ। ਅਤੇ ਅਸੀਂ ਹੁਣ ਚੱਲੇ ਹਾਂ ਆਪਦੇ ਪਿੰਡ ਅਤੇ ਸਾਰੇ ਜਵਾਕ ਦੇਖੀ ਜਾਂਦੇ ਆ ਵੀ ਹਨੇਰਾ ਬਹੁਤ ਹੋ ਚੁੱਕਿਆ ਸੀਗਾ। ਟਾਈਮ ਇੰਨਾ ਕੁਛ ਖਾਸ ਨਹੀਂ ਸੀਗਾ, ਸਾਢੇ ਕੁ ਸੱਤ ਅੱਠ ਕੁ ਵਜੇ ਦਾ ਟਾਈਮ ਸੀਗਾ। ਅਤੇ ਆਹ ਆਪਣਾ ਪਿੰਡ ਵਾਲਾ ਮੋੜ, ਆਪਾਂ ਮੇਨ ਵੀਡੀਓਜ਼ ਇੱਥੇ ਹੀ ਬਣਾਉਂਦੇ ਹਾਂ ਸਾਰੀਆਂ ਪਿੰਡ ਹੀ ਆਪਦੇ। ਅਤੇ ਉਹ ਬੈਠੇ ਆ ਸਾਡੇ ਸਾਰੇ ਪਾਲਟਣ, ਸਾਡੇ ਵੱਡੇ ਜੀਜਾ ਜੀ ਨੇ। ਅਸੀਂ ਹੁਣ ਰੋਟੀਆਂ ਖਾਣ ਲੱਗੇ ਹਾਂ ਸਾਰੇ ਜਾਣੇ ਬੈਠ ਕੇ ਅਤੇ ਸਾਰੇ ਹੱਸਦੇ ਆ। ਅਸੀਂ ਕਿਹਾ ਵੀ ਰਲ ਕੇ ਖਾਣੀ ਚਾਹੀਦੀ ਆ। ਅਸੀਂ ਸਾਰੇ ਜਾਣਿਆਂ ਨੇ ਰੋਟੀ ਰੂਟੀ ਖਾ ਕੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਹੁਣ ਆਪਦੇ ਆਪ ਕੱਪੜੇ ਪ੍ਰਾਹੁਣਾਚਾਰੀ ਵਾਲੇ ਲਾਹ ਕੇ ਅਤੇ ਆਪਦੇ ਹਲਵਾਈ ਵਾਲੇ ਗੈਟਅਪ 'ਚ ਆ ਜਾਈਏ ਅਤੇ ਆਪਦਾ ਹਲਵਾਈ ਪਣਾ ਸ਼ੁਰੂ ਕਰ ਦਈਏ। ਅਤੇ ਜਵਾਕ ਜਵੂਕਾਂ ਨੇ ਰੋਟੀ ਖਾ ਲਈ ਸੀ, ਬਹੁਤ ਸਵਾਦ ਦਾਲ ਸਬਜ਼ੀ ਸੀਗਾ। ਅਤੇ ਕਦੇ ਕਦਾਈ ਮਿਲਦਾ ਆਪਦੀ ਫੈਮਿਲੀ ਨਾਲ ਰਹਿਣ ਦਾ ਮੌਕਾ। ਅਤੇ ਵੀਰ ਜੀ ਹੁਣੀ ਸਾਰੇ ਜਾਣੇ ਬਾਹਰ ਬਹਿ ਕੇ ਰੋਟੀ ਖਾਂਦੇ ਸੀਗੇ ਅਤੇ ਸਰ ਨਾਲ ਗੱਲਾਂ ਮਾਰੀ ਜਾਂਦੇ, ਕਿਉਂਕਿ ਥੋੜ੍ਹੇ ਜਿਹੇ ਜਾਣੇ ਆ, ਜਦੋਂ ਕ ਸਾਰੀ ਫੈਮਿਲੀ ਇਕੱਠੀ ਹੁੰਦੀ ਹੈ ਫਿਰ ਮਜ਼ਾ ਵੀ ਉੱਦਣ ਹੀ ਆਉਂਦਾ ਵਾ, ਉੱਦਾਂ ਨਹੀਂ ਆਉਂਦਾ। ਬੱਚਾ ਪਾਰਟੀ ਸਾਡੀ ਕਰਦੀ ਪਈ ਆ ਸ਼ਰਾਰਤਾਂ, ਕਿਉਂਕਿ ਇੱਥੇ ਅਸੀਂ ਲਾਏ ਹੋਏ ਸੀ, ਮੰਮੀ ਸੀਗੇ ਬਿਮਾਰ, ਮੰਮੀ ਤਾਂ ਆਰਾਮ ਕਰਦੇ ਸੀ ਅਤੇ ਸਾਰੇ ਬੱਚੇ ਦੇਖੋ ਕਿਵੇਂ ਸ਼ਰਾਰਤਾਂ। ਹੁਣ ਅਸੀਂ ਸਾਡੇ ਵੱਜ ਚੁੱਕਿਆ ਦਸ ਗਿਆਰਾਂ ਵਜੇ ਦਾ ਟਾਈਮ ਆ ਰਾਤ ਦਾ। ਅਸੀਂ ਸਾਰਿਆਂ ਜਾਣਿਆਂ ਨੇ ਪਿਆਜ਼ ਪਿਊਜ਼ ਕੱਟੇ, ਕਿਉਂਕਿ ਸਵੇਰ ਦੀਆਂ ਸਬਜ਼ੀਆਂ ਲਈ ਪਿਆਜ਼ ਤਾਂ ਬਹੁਤ ਜ਼ਰੂਰੀ ਆ, ਤਾਂ ਕਰਕੇ ਅਸੀਂ ਪਿਆਜ਼ ਪਿਊਜ਼ ਵੱਢੇ। ਅਤੇ ਹੁਣ ਅਸੀਂ ਸਵੇਰ ਦੇ ਵੱਜ ਚੁੱਕੇ ਆ ਕੁਛ ਚਾਰ ਪੰਜ ਕੁ ਵਜੇ ਦਾ ਟਾਈਮ ਆ ਅਤੇ ਅਸੀਂ ਧਰ ਚੁੱਕੇ ਹਾਂ ਆਪਦੀਆਂ ਦਾਲਾਂ ਸਬਜ਼ੀਆਂ ਅਤੇ ਵਾਰੀ ਵਾਰੀ ਸਾਰੀਆਂ ਜਾਣੀਆਂ ਮਿਲ ਕੇ ਅਸੀਂ ਬਣਾਉਣ ਲੱਗੇ ਹਾਂ ਇੱਕ ਸ਼ਾਹੀ ਪਨੀਰ ਅਤੇ ਇੱਕ ਅਸੀਂ ਬਣਾਉਣ ਲੱਗੇ ਹਾਂ ਦਾਲ ਮੱਖਣੀ। ਅਤੇ ਸਾਡੀ ਗਰੇਵੀ ਹੋ ਚੁੱਕੀ ਆ ਤਿਆਰ। ਵੱਡੀ ਭੈਣ ਉਸ ਚੀਜ਼ ਨੂੰ ਚੈੱਕ ਕਰਦੀ ਹੋਈ, ਸਾਡੀ ਵੱਡੀ ਹਲਵਾਈ ਤਾਂ ਇਹੀ ਆ। ਅਤੇ ਉਹ ਬੈਠੇ ਆ ਵੀਰ ਜੀ ਹੁਣੀ ਅਤੇ ਇੱਧਰ ਭੈਣ ਕਹਿੰਦੀ ਮੇਰੀ ਵੀ ਵੀਡੀਓ ਬਣਾ ਦਿਓ, ਉਹ ਵੀ ਵਿੱਚ ਆ ਗਈ। ਤੇ ਮੰਮੀ ਵੀ ਹੋ ਚੁੱਕੇ ਆ ਰੈਡੀ। ਤੇ ਇੱਧਰ ਆਂਟੀ ਜਿਹੜੇ ਸਾਡੇ ਨਾਲ ਵੀਡੀਓ 'ਚ, ਇੱਧਰ ਗੁਰਜਸ ਵੀ ਹੋ ਚੁੱਕਿਆ ਰੈਡੀ। ਤੇ ਇੱਧਰ ਸਾਰੇ ਜਣਿਆਂ ਨੂੰ ਮੈਂ ਬੁਲਾਉਂਦੀ ਸੀ। ਆਂਟੀ ਕਹਿੰਦੀ ਲਓ ਤੁਸੀਂ ਮੈਨੂੰ ਬਿਨਾਂ ਦੱਸੇ ਮੇਰਾ ਬਲੌਗ ਬਣਾਈ ਜਾਂਦੇ ਹੋ। ਆਂਟੀ ਹੱਸਦੇ ਸੀ। ਐਰਨਵੀਰ ਦੇਖੋ ਕਿਵੇਂ ਫਿਰਦੀ ਆ। ਉਹਦੀ ਮੰਮੀ ਕਹਿੰਦੀ ਸੀ ਹੁਣ ਛੇਤੀ ਆ ਭੈਣ ਹੁਣੀ, ਹਜੇ ਤੜਕਾ ਸਾਡਾ ਪੂਰਾ ਲੱਗਿਆ ਨਹੀਂ ਹੈਗਾ ਤੇ ਪਨੀਰ ਪਾਉਣਾ ਗਰਿਆ ਵੀ ਆਪਣਾ ਗੁਰਮੰਤਰ ਸਿਆਂ ਵੀ ਹੋ ਗਿਆ ਰੈਡੀ। ਤੇ ਗੁਰਨੂਰ ਤੇ ਗੁਰਮੰਤਰ ਚੱਲੇ ਗੁਰਦੁਆਰੇ। ਪ੍ਰਗਟ ਸਿੰਘ ਸਾਡੇ ਬ੍ਰਦਰ ਆ ਜਿਹੜੇ, ਉਹ ਬਰਫ਼ ਪਾਉਂਦੇ ਆ, ਉਹਦੇ ਵਿੱਚ ਬੋਤਲਾਂ ਪਾਵਾਂਗੇ ਵੀ ਪਾਣੀ ਠੰਡਾ ਹੋ ਜਾਵੇ। ਵੀਰ ਜੀ ਹੁਣੀ ਬਰਫ਼ ਬੁਰਫ ਪੱਟ ਕੇ ਆਪ ਆਰਾਮ ਨਾਲ ਬੈਠ ਗਏ। ਤੇ ਇੱਧਰ ਹੁਣ ਪੈਣ ਲੱਗਿਆ ਪਨੀਰ ਸਾਡਾ ਤੇ ਮਹਾਰਾਜ ਜੀ ਦਾ ਪ੍ਰਸ਼ਾਦਾ ਤਿਆਰ ਕਰਦੇ ਪਏ ਆ। ਤੇ ਪੈ ਚੁੱਕਿਆ ਪਨੀਰ ਤੇ ਸਾਡਾ ਤਾਂ ਸ਼ਾਹੀ ਪਨੀਰ ਤਿਆਰ ਆ। ਦਾਲ ਮੱਖਣੀ ਅਸੀਂ ਪਹਿਲਾਂ ਤਿਆਰ ਕਰ ਲਈ, ਹੁਣ ਸਾਡਾ ਹੋ ਚੁੱਕਿਆ ਵਾ ਸ਼ਾਹੀ ਪਨੀਰ ਤਿਆਰ। ਤੇ ਜਗਜੀਤ ਸਿੰਘ ਵੀ ਹੋ ਚੁੱਕਿਆ ਸਾਡੇ ਰੈਡੀ ਤੇ ਆਪਾਂ ਦੋਨਾਂ ਵੀ ਹੋ ਚੁੱਕੇ ਆ ਰੈਡੀ। ਤੇ ਅਸੀਂ ਵੀ ਇੱਕ ਤੇ ਮਹਾਰਾਜ ਜੀ ਦੇ ਸਰੂਪ ਆਏ ਆ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਖੁਸ਼ੀ ਹੁੰਦੀ ਹੈ, ਕਿਉਂਕਿ ਜਦੋਂ ਮਹਾਰਾਜ ਜੀ ਆਉਂਦੇ ਨੇ ਉਦੋਂ ਵੱਧ ਕੇ ਕੋਈ ਚੀਜ਼ ਨਹੀਂ ਹੁੰਦੀ ਘਰ ਵਿੱਚ। ਜਦੋਂ ਮਹਾਰਾਜ ਜੀ ਦਾ ਸਰੂਪ ਆਉਂਦੇ ਆ, ਮਹਾਰਾਜ ਆਪ ਹੀ ਆਉਂਦੇ ਨੇ। ਅਸੀਂ ਇੱਥੇ ਬੈਠ ਕੇ ਬਣਾਈ ਇੱਕ ਰੀਲ ਸਾਰੇ ਜਾਣਿਆਂ ਨੇ। ਮਿਊਜ਼ਿਕ ਤਾਂ ਅਸੀਂ ਨਹੀਂ ਪਾ ਸਕਦੇ। ਤੇ ਹੇ ਕੰਚਨ ਤੇ ਆਪਾਂ ਵੀ ਰੀਲ ਬਣਾਈ। ਸਾਰੇ ਜਵਾਕਾਂ ਨੇ ਫੁੱਲ ਇੰਜੋਏ ਕੀਤਾ। ਇਹ ਗੁਰਜਸ ਭੱਜ ਜਾਂਦਾ ਸੀ, ਫਿਰ ਵਿੱਚ ਆ ਜਾਂਦਾ ਸੀਗਾ, ਕਦੇ ਫੇਰ ਭੱਜ ਜਾਂਦਾ ਸੀ, ਵਿੱਚ ਬੋਤਲਾਂ ਸਿੱਟੀ ਜਾਂਦੇ ਸੀ। ਵੱਡੀ ਭੈਣ ਨੇ ਉਹਨੂੰ ਫੜ ਲਿਆ। ਗੁਰਜਸ ਦੇਖੋ ਕੀ ਕਰਦਾ ਵਾ। ਅਸੀਂ ਹੱਸਦੇ ਸੀਗੇ ਵੀ ਹੁਣ ਅਸੀਂ ਬਣਾ ਲਿਆ ਪਹਿਲਾਂ ਦਾਲ ਸਬਜ਼ੀ, ਹੁਣ ਇਕੱਠਾ ਕਰਕੇ ਆਪਦੇ ਘਰ ਨੂੰ ਲੈ ਕੇ ਚੱਲੀਆਂ ਵਾਂ ਵੀ ਸਾਨੂੰ ਘਰੇ ਜਾ ਕੇ ਬਣਾਉਣਾ ਨਾ ਪਵੇ। ਤੇ ਮੈਂ ਤਾਂ ਹੱਸਦੀ ਸੀ, ਮੈਂ ਕਿਹਾ ਅਸੀਂ ਵੀ ਕਹਿੰਦੇ ਹਾਂ ਗਾਈਸ ਵੀਰੇ, ਅਸੀਂ ਸਬਜ਼ੀ ਲੈ ਕੇ ਚੱਲੇ ਹਾਂ, ਇੱਕ ਸ਼ਾਹੀ ਪਨੀਰ ਤੇ ਇੱਕ ਦਾਲ। ਹਰਪ੍ਰੀਤ ਹੁਣੇ ਹੱਸੀ ਜਾਂਦੀਆਂ ਸੀਗੀਆਂ ਤੇ ਮੈਂ ਕਿਹਾ ਅਸੀਂ ਵੀ ਇੱਦਾਂ ਹੀ ਕਹਿੰਦੇ ਹਾਂ ਵੀ ਗਾਈਸ ਵੀਰੇ। ਹੁਣ ਅਸੀਂ ਚੱਲੇ ਹਾਂ ਘਰ ਨੂੰ ਤੇ ਬਾਕੀ ਸਾਰੇ ਜਾਣੇ ਕੋਈ ਨਹੀਂ ਬਾਹਰ ਨਿਕਲਿਆ, ਸਾਰੇ ਅੰਦਰ ਪਏ ਸੀ, ਕਹਿੰਦੇ ਗਰਮੀ ਬਹੁਤ ਆ, ਅਸੀਂ ਤਾਂ ਨਹੀਂ ਆਉਣਾ ਬਾਹਰ। ਆ ਦੋ ਜਣੇ ਹਰਪ੍ਰੀਤ ਤੇ ਵੱਡੀ ਭੈਣ ਹੀ ਆਈ ਸੀਗੀ ਤੇ ਉਹ ਅਸੀਂ ਗੱਲਾਂ ਮਾਰੀ ਜਾਂਦੇ ਸੀ ਵੀ ਗਰਮੀ ਬਹੁਤ ਆ, ਕੋਈ ਬਾਹਰ ਬੂਰ ਨਹੀਂ ਨਿਕਲਦਾ ਹੁਣ ਤਾਂ ਮਿਲਣ ਮੁਲਣ ਨੂੰ। ਚਲੋ ਵੀ ਆਪਣਾ ਰਾਜਵਿੰਦਰ ਕੌਰ ਵੀ ਮਿਲ ਚੁੱਕੀ ਹੈ ਤੇ ਸੁਖਮਨ ਵੀ ਨੂੰ। ਤੇ ਹੁਣ ਆਪਾਂ ਚੱਲੀਏ ਘਰ ਨੂੰ, ਕਿਉਂਕਿ ਸਾਡੇ ਬੱਚਿਆਂ ਦਾ ਹੈਗਾ ਕੱਲ੍ਹ ਨੂੰ ਪੇਪਰ, ਬੱਚਿਆਂ ਨੂੰ ਕੁਛ ਨਹੀਂ ਪੜ੍ਹਾਇਆ ਹੈਗਾ ਤੇ ਕੱਲ੍ਹ ਦਾ ਦਿਨ ਵੀ ਇੱਦਾਂ ਹੀ ਲੰਘ ਗਿਆ। ਤਾਂ ਕਰਕੇ ਅਸੀਂ ਬੱਚਿਆਂ ਨੂੰ ਘਰੇ ਜਾ ਕੇ ਪੜ੍ਹਾਵਾਂਗੇ, ਪਰ ਥਕਾਨ ਬਹੁਤ ਹੋਈ ਹੋਈ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਵਾ। ਤੇ ਹੁਣ ਜਾਂਦੇ ਹਾਂ ਘਰ ਨੂੰ।
ਪਲੀਜ਼ ਜਦੋਂ ਤੁਸੀਂ ਸਾਡੀਆਂ ਵੀਡੀਓਜ਼ ਦੇਖੋ, ਵਧੀਆ ਕੰਟੈਂਟ ਹੁੰਦਾ ਵਾ, ਡਿਫਰੈਂਟ ਕੰਟੈਂਟ ਆ, ਸਾਨੂੰ ਸਪੋਰਟ ਕਰੋ ਅਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ। ਐਂਡ ਅਤੇ ਅਸੀਂ ਪਹੁੰਚ ਚੁੱਕੇ ਹਾਂ ਘਰ, ਆਪਦੇ ਪਿੰਡ ਪਹੁੰਚਣ ਵਾਲੇ ਹਾਂ। ਅਤੇ ਜੇ ਤੁਸੀਂ ਤੁਹਾਨੂੰ ਸਾਡੇ ਬਲੌਗ ਬਲੌਗ ਜੇ ਇੱਦਾਂ ਦੇਖਣੇ ਚਾਹੁੰਦੇ ਹੋ ਤਾਂ ਵੀ ਸਾਨੂੰ ਕਮੈਂਟ ਕਰਿਆ ਕਰੋ ਵੀ ਅਸੀਂ ਤੁਹਾਡੇ ਬਲੌਗ ਦੇਖਣਾ ਚਾਹੁੰਦੇ ਹਾਂ। ਵੀਡੀਓ ਚੰਗੀ ਲੱਗਦੀ ਤਾਂ ਵੀ ਵੀਡੀਓਜ਼ 'ਤੇ ਕਮੈਂਟ ਕਰਿਆ ਕਰੋ। Thank you for watching, bye bye.